ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ, ਜਿਹੜੀ ਤੁਸੀਂ NEET ਦੀ ਪ੍ਰੀਖਿਆ ਵਿੱਚੋਂ ਕਿੰਨਾ ਜਿਹੜਾ ਹੈਗਾ ਪੋਜੀਸ਼ਨ ਹਾਸਲ ਕੀਤੀ ਹੈ ਤੇ ਕਿਹਦਾ ਕਿਹਦਾ ਯੋਗਦਾਨ ਹੈ?
ਮੇਰਾ ਨਾਮ ਸਿੱਖਿਨ ਗੋਇਲ ਹੈਗਾ। ਮੈਂ NEET 2024 'ਚ 720 ਆਊਟ ਆਫ 720 ਸਕੋਰ ਕੀਤਾ ਹੈ। ਇਸ ਅਕੰਪਲਿਸ਼ਮੈਂਟ 'ਚ ਮੇਰੇ ਮਾਤਾ ਪਿਤਾ ਤੇ ਮੇਰੇ ਟੀਚਰਸ ਦਾ ਬਹੁਤ ਵੱਡਾ ਰੋਲ ਰਿਹਾ ਹੈ। ਮੇਰੇ ਮੰਮੀ ਨੇ ਮੈਨੂੰ ਹਮੇਸ਼ਾ ਕਿਤੇ ਵੀ ਛੱਡਣਾ ਚਾਹਿਆ ਟਿਊਸ਼ਨਸ ਵਗੈਰਾ 'ਤੇ, ਉਹਨਾਂ ਦੇ ਡਾਕਟਰ ਹੋਣ ਦਾ ਵੀ ਬਹੁਤ ਫਾਇਦਾ ਰਿਹਾ। ਮੇਰੇ ਪਾਪਾ ਪਲਾਸਟਿਕ ਸਰਜਨ ਤੇ ਮੰਮਾ MD medicine ਹੈਗੇ ਹੈ। ਜਦੋਂ ਵੀ ਮੈਨੂੰ ਕਿਸੇ ਵੀ ਪੜ੍ਹਾਈ ਦੇ ਮਾਮਲੇ 'ਚ ਪ੍ਰੋਬਲਮ ਆਉਂਦੀ ਤਾਂ ਉਹ ਉਸ ਨੂੰ ਹੱਲ ਕਰਨ ਦੇ ਵਿੱਚ ਸਭ ਤੋਂ ਪਹਿਲਾਂ ਖੜ੍ਹੇ ਹੁੰਦੇ।
ਸਟੱਡੀ ਕਿੱਥੋਂ ਕੀਤੀ ਹੈ ਤੁਸੀਂ ਤੇ ਕਿੰਨਾ ਟਾਈਮ ਤੁਸੀਂ ਜਿਹੜਾ ਹੈਗਾ ਇਸ ਟੈਸਟ ਲਈ ਦਿੰਦੇ ਸੀਗੇ ਸਟੱਡੀ ਕਰਨ ਲਈ?
ਸਟੱਡੀ ਸਨਾਵਰ ਸਕੂਲ ਤੋਂ ਕੀਤੀ ਹੈ। ਟਿਊਸ਼ਨਸ ਵੀ ਰੱਖੀਆਂ ਹੋਈਆਂ ਸੀਗੀਆਂ। ਸਟੱਡੀ ਕਰਨ ਦੇ ਲਈ 6-7 ਘੰਟੇ ਟਿਊਸ਼ਨਾਂ ਵਗੈਰਾ ਤੋਂ ਇਲਾਵਾ ਦੇਣੇ ਹੀ ਪੈਂਦੇ ਹੈਗੇ ਆ। ਮਿਹਨਤ ਦਾ ਕੋਈ ਸ਼ਾਰਟਕਟ ਨਹੀਂ ਹੈਗਾ, ਤਾਂ ਉਹਦੇ ਲਈ ਤੁਹਾਨੂੰ ਦੇਣਾ ਹੀ ਪਊਗਾ।
ਸੋਸ਼ਲ ਮੀਡੀਆ ਦੀ ਗੱਲ ਕਰੀਏ, ਅੱਜ ਕੱਲ੍ਹ ਮੋਬਾਈਲ ਦਾ ਬੜਾ ਟ੍ਰੈਂਡ ਹੈ, ਸੋਸ਼ਲ ਮੀਡੀਆ ਯੂਜ਼ ਕਰ ਰਹੇ ਹੋ ਫਿਰ ਤੁਸੀਂ?
ਸੋਸ਼ਲ ਮੀਡੀਆ ਕੋਈ ਯੂਜ਼ ਨਹੀਂ ਕਰ ਰਿਹਾ ਹੈਗਾ। ਇਹ 2 ਸਾਲ ਤਾਂ ਤੁਹਾਨੂੰ ਸੋਸ਼ਲ ਮੀਡੀਆ ਤੋਂ ਪੂਰਾ ਦੂਰ ਰਹਿਣਾ ਚਾਹੀਦਾ ਹੈਗਾ। ਡਿਸਟਰੈਕਸ਼ਨ ਤੁਹਾਨੂੰ ਪੜ੍ਹਾਈ ਤੋਂ ਦੂਰ ਹੀ ਲਿਆਂਦੀਆਂ ਹੈ, ਤੁਹਾਨੂੰ ਕੋਈ ਫਾਇਦਾ ਜ਼ਿਆਦਾ ਨਹੀਂ ਕਰਦੀਆਂ। ਫਾਇਦਾ ਉਹਨਾਂ ਦੇ ਘੱਟ ਹੈ, ਨੁਕਸਾਨ ਜ਼ਿਆਦਾ ਹੈ, ਤਾਂ ਉਹਨਾਂ ਤੋਂ ਪਰਹੇਜ਼ ਹੀ ਰੱਖਣੀ ਚਾਹੀਦੀ ਹੈ।
ਜਿਹੜੇ ਨੌਜਵਾਨ ਇਧਰ ਮੈਡੀਕਲ ਲਾਈਨ 'ਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕੀ ਟਾਈਮਿੰਗ ਹੋਣੀ ਚਾਹੀਦੀ ਹੈ? ਸਟੱਡੀ ਕਿਸ ਤਰ੍ਹਾਂ ਕਰਨੀ ਹੈ?
ਦੇਖੋ, ਸਟੱਡੀ ਦਾ ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਤੁਸੀਂ ਪੜ੍ਹ ਕੇ ਤਾਂ ਦੇਖੋ, ਸਕਸੈਸ ਤਾਂ ਤੁਹਾਨੂੰ ਆਪਣੇ ਆਪ ਹੀ ਮਿਲ ਜੂਗੀ। ਮਿਹਨਤ ਦਾ ਕੋਈ ਸ਼ਾਰਟਕਟ ਨਹੀਂ ਹੈਗਾ, ਪੜ੍ਹਨਾ ਹੀ ਪਊਗਾ, ਉਹਦੇ 'ਚ ਟਾਈਮ ਲਗਾਉਣਾ ਹੀ ਪਊਗਾ। ਕਿਸੇ ਕਿਸੇ ਲਈ ਪੜ੍ਹਾਈ ਇੱਕ ਕੰਮ ਹੁੰਦਾ ਹੈ ਤੇ ਕਿਸੇ ਕਿਸੇ ਲਈ ਪੜ੍ਹਾਈ ਹੀ ਮੇਨ ਕੰਮ ਹੈ, ਉਹਨਾਂ ਦਾ ਹੋਰ ਕੋਈ ਕੰਮ ਹੀ ਨਹੀਂ ਹੈਗਾ। ਉਵੇਂ ਹੀ ਤੁਹਾਨੂੰ ਬਣਨਾ ਚਾਹੀਦਾ। Thank you.
ਭਵਿੱਖ ਦੇ ਵਿੱਚ ਕੀ ਕਰਨਾ ਚਾਹੋਗੇ ਅੱਗੇ? ਤੁਹਾਡੀ ਰਣਨੀਤੀ ਕੀ ਹੈ ਇਸ ਲਾਈਨ ਦੇ ਵਿੱਚ?
ਭਵਿੱਖ ਦੇ ਵਿੱਚ ਮੈਂ ਬਹੁਤ ਵਧੀਆ ਕਾਰਡੀਓਲੋਜਿਸਟ ਬਣਨ ਦੀ ਉਮੀਦ ਰੱਖਣਾ ਚਾਹਾਂਗਾ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜੀ ਬੱਚੇ ਦੀ ਪੋਜੀਸ਼ਨ ਆਈ ਹੈ, ਕਿਸ ਤਰ੍ਹਾਂ ਦਾ ਸ਼ਡਿਊਲ ਰਿਹਾ, ਕਿਸ ਤਰ੍ਹਾਂ ਤੁਸੀਂ ਜਿਹੜਾ ਹੈਗਾ ਇਹਦੀ ਸਟੱਡੀ ਲਈ ਟਾਈਮ ਕਰਦੇ ਹੋ?
ਦੇਖੋ, ਮੈਂ ਪਲਾਸਟਿਕ ਸਰਜਨ ਹੈ, ਮੇਰੇ ਕੋਲੇ ਕੰਪੈਰੀਟਿਵਲੀ ਘੱਟ ਟਾਈਮ ਹੁੰਦਾ ਸੀ। ਮੇਰੇ ਵਾਈਫ ਹੈ ਜਿਹੜੇ, ਉਹਨਾਂ ਨੇ ਇਹਨੂੰ ਖੂਬ ਟਾਈਮ ਦਿੱਤਾ ਤੇ ਉਹਨਾਂ ਨੇ ਮਤਲਬ ਇਹ ਕਹਾਂ ਵੀ ਫੁੱਲ ਸਪੋਰਟ ਦੇ ਨਾਲ ਸਾਰਾ ਕੰਮ ਕਰਵਾਇਆ। ਕੋਈ ਟਿਊਸ਼ਨ ਲੈ ਕੇ ਜਾਣੀ, ਕਿਸੇ ਵੀ ਜਗ੍ਹਾ ਤੇ ਇਹਦਾ ਖਾਣਾ ਖਵਾਉਣਾ, ਹਰ ਜਗ੍ਹਾ ਦੇ ਵਿੱਚ ਉਹਨਾਂ ਦਾ ਫੁੱਲ ਯੋਗਦਾਨ ਰਿਹਾ। ਦੇਖੋ, ਸਪੋਰਟ ਵਜੋਂ ਤਾਂ ਚਲੋ ਅਸੀਂ ਦੋਨਾਂ ਨੇ ਹੀ ਕੰਮ ਕੀਤਾ, ਬਟ ਮੈਂ ਕਹਾਂਗਾ ਵੀ ਮੇਰੇ ਨਾਲੋਂ ਵੱਡਾ ਜਿਹੜਾ ਅਪਰ ਐਜ ਹੈ, ਉਹ ਮੈਡਮ ਦਾ ਹੈਗਾ ਇਹਦੀ ਸਪੋਰਟ ਦੇ ਵਿੱਚ, ਜਿਹੜਾ ਇਹਦਾ ਰੈਂਕ ਆਲ ਇੰਡੀਆ ਦੇ ਵਿੱਚ ਫਸਟ ਰੈਂਕ ਆਇਆ।
ਪ੍ਰਾਪਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਕੱਲ੍ਹ ਦੇ ਬੱਚੇ ਜਿਸ ਤਰ੍ਹਾਂ ਪੜ੍ਹਾਈ ਤੋਂ ਦੂਰ ਹੁੰਦੇ ਜਾ ਰਹੇ ਆ।
ਸਰ, ਮੈਂ ਤਾਂ ਉਹੀ ਜਿਹੜਾ ਜਿਸ ਤਰ੍ਹਾਂ ਗੱਲ ਕਰਾਂਗੇ ਵੀ ਮਿਹਨਤ ਦਾ ਜਿਹੜਾ ਹੈਗਾ ਕੋਈ ਸ਼ਾਰਟਕਟ ਨਹੀਂ ਹੈਗਾ, ਮਿਹਨਤ ਕਰਨੀ ਪੈਂਦੀ ਹੈ। ਮਿਹਨਤ ਦਾ ਕਈ ਵਾਰ ਫਲ ਮਿਲਦਾ ਤੇ ਕਈ ਵਾਰ ਨਹੀਂ ਮਿਲਦਾ। ਬੱਚੇ ਨੂੰ ਦੇਖੋ, ਮਿਹਨਤ ਕਰਦੇ ਆ ਤਾਂ ਫਲ ਮਿਲਣ ਦੇ ਆਸਾਰ ਬਹੁਤ ਜ਼ਿਆਦਾ ਹੁੰਦੇ ਆ ਤੇ ਅਗਰ ਮਿਹਨਤ ਕਰਾਂਗੇ ਤਾਂ ਦੇਖੋ ਸਕਸੈਸ ਆਏਗੀ ਆਏਗੀ।
Thank you. Doctor ਸਾਹਿਬ, ਕੀ ਕਹਿਣਾ ਚਾਹੋਗੇ ਜੋ ਬੱਚੇ ਨੇ ਪੋਜੀਸ਼ਨ ਹਾਸਲ ਕੀਤੀ ਹੈ, ਕਿੰਨੀ ਕੁ ਮਿਹਨਤ ਕਰਨੀ ਵੀ ਕਿ ਉਹ ਕ੍ਰੈਡਿਟ ਤੁਹਾਨੂੰ ਦੇ ਰਿਹਾ ਬੱਚਾ?
ਸਰ, ਮੇਰੇ ਲਈ ਤੇ ਬਹੁਤ ਖੁਸ਼ੀ ਭਰਿਆ ਦਿਨ ਹੈ। ਮੈਂ ਤਾਂ ਇਸ ਦਿਨ ਦੀ ਮਤਲਬ ਬੇਸਬਰੀ ਨਾਲ ਉਡੀਕ ਕਰ ਰਹੀ ਸੀ। ਮਤਲਬ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ ਕਿ ਮੇਰਾ ਬੇਟਾ ਆਲ ਇੰਡੀਆ ਰੈਂਕ 1 ਲੈ ਕੇ ਆਇਆ। ਉਹ ਬਠਿੰਡਾ ਲਈ ਵੀ ਬਹੁਤ ਮਤਲਬ ਮਾਣ ਦੀ ਗੱਲ ਹੈ। ਪੂਰੇ ਪਰਿਵਾਰ ਤੇ ਬਠਿੰਡੇ ਦਾ ਨਾਮ ਪੂਰੇ ਇੰਡੀਆ 'ਚ ਰੌਸ਼ਨ ਕੀਤਾ ਤੇ ਮੇਰੇ ਲਈ ਇਸ ਤੋਂ ਜ਼ਿਆਦਾ ਖੁਸ਼ੀ ਇਹ ਨਹੀਂ ਦੇ ਸਕਦਾ ਸੀਗਾ। ਤੇ ਕਹਿਣਾ ਸਰ ਮੈਂ ਇਹੀ ਚਾਹਾਂਗੀ ਕਿ ਬੱਚਿਆਂ ਨੂੰ ਵੀ ਮਤਲਬ ਪੂਰਾ ਦਿਲ ਜਾਨ ਨਾਲ ਮਿਹਨਤ ਕਰਨੀ ਚਾਹੀਏ, ਤਾਂ ਅਗਰ ਪੜ੍ਹਾਈ ਨੂੰ ਬੋਝ ਨਾ ਸਮਝਦੇ ਹੋਏ ਪੂਰਾ ਇੰਟਰਸਟ ਲੈ ਕੇ ਪੜ੍ਹਨ ਤੇ ਜਿੰਨਾ ਵੀ ਟਾਈਮ ਉਹ ਲਗਾਉਣ ਪੜ੍ਹਾਈ 'ਚ, ਪੂਰੀ ਕੰਸੰਟਰੇਸ਼ਨ ਨਾਲ ਪੜ੍ਹਨ, ਹੈ ਨਾ, ਤਾਂ ਉਹਨਾਂ ਨੂੰ ਮਿਹਨਤ ਦਾ ਫਲ ਜ਼ਰੂਰ ਮਿਲਦਾ। ਤੇ ਪੇਰੈਂਟਸ ਨੂੰ ਵੀ ਚਾਹੀਦਾ ਮੈਨੂੰ ਕਿ ਖੁਦ ਵੀ ਸੋਸ਼ਲ ਮੀਡੀਆ ਤੋਂ ਦੂਰ ਰਹਿੰਦੇ ਹੋਏ ਅਗਰ ਆਪਣੇ ਬੱਚਿਆਂ ਨੂੰ ਸਪੋਰਟ ਕਰਦੇ ਆ ਤਾਂ ਬੱਚਿਆਂ ਨੂੰ ਉਸ ਦਾ ਵੀ ਫਾਇਦਾ ਹੁੰਦਾ।
ਤਾਂ ਗੱਲ ਕਰੀਏ ਮੌਜੂਦਾ ਮਾਹੌਲ ਦੀ, ਬੱਚੇ ਸਟੱਡੀ ਤੋਂ ਦੂਰ ਜਾ ਰਹੇ ਨੇ।
ਹਾਂਜੀ।
ਉਹਨੂੰ ਕਿਸ ਤਰ੍ਹਾਂ ਦੇ ਜਿਸ ਤੁਸੀਂ ਖੁਦ ਡਾਕਟਰ ਹੋਗੇ, ਕੀ ਇਹ ਜਿਹੇ ਜਿਹੜੇ ਇਫੈਕਟਸ ਨੇ ਤੁਹਾਨੂੰ ਲੱਗਦਾ ਬੱਚੇ ਜਿਹੜੇ ਸਟੱਡੀ ਤੋਂ ਦੂਰ ਹੋ ਰਹੇ ਨੇ?
ਸਰ, ਉਸ ਦਾ ਸਭ ਤੋਂ ਵੱਡਾ ਰੀਜ਼ਨ ਸੋਸ਼ਲ ਮੀਡੀਆ ਹੀ ਹੈ, ਕਿਉਂਕਿ ਬੱਚੇ ਵੀ ਖੁਦ ਔਰ ਪੇਰੈਂਟਸ ਵੀ ਖੁਦ ਸਾਰੇ ਆਪਣੇ ਆਪਣੇ ਫੋਨ 'ਤੇ ਹੀ ਲੱਗੇ ਰਹਿੰਦੇ ਆ ਘਰ। ਉਹਨਾਂ ਲਈ ਕੋਈ ਫੈਮਿਲੀ ਟਾਈਮ ਨਹੀਂ ਹੈ, ਕੋਈ ਆਪਸ 'ਚ ਗੱਲ ਨਹੀਂ ਕਰਨੀ ਹੈਗੀ, ਕੋਈ ਉਹਨਾਂ ਦਾ ਇਕੱਠੇ ਕੁਆਲਿਟੀ ਟਾਈਮ ਨਹੀਂ ਸਪੈਂਡ ਕਰਦੇ ਹੈਗੇ। ਉਹ ਆਪਣੇ ਫੋਨ 'ਤੇ ਲੱਗਿਆ ਰਹਿੰਦਾ, ਬੱਚੇ ਆਪਣੇ ਫੋਨ 'ਤੇ ਲੱਗੇ ਰਹਿੰਦੇ ਆ। ਮੈਨੂੰ ਲੱਗਦਾ ਇਹ ਸਭ ਤੋਂ ਵੱਡਾ ਰੀਜ਼ਨ ਹੈ ਬੱਚਿਆਂ ਦੇ ਪੜ੍ਹਾਈ ਤੋਂ ਦੂਰ ਹੋਣ ਦਾ ਔਰ ਪੇਰੈਂਟਸ ਦਾ ਵੀ ਮਤਲਬ ਬੱਚਿਆਂ ਤੋਂ ਦੂਰ ਹੋਣ ਦਾ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਬੱਚੇ ਨੇ ਟੌਪ ਕੀਤਾ?
ਮੇਰਾ ਨਾਮ ਜਗਦੀਸ਼ ਰਾਏ ਹੈ ਜੀ। ਮੈਂ ਮੁੱਖ ਅਧਿਆਪਕ ਦੇ ਤੌਰ ਤੇ 2011 ਚ ਰਿਟਾਇਰ ਹੋਇਆ। ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ ਵੀ ਮੇਰੇ ਪੋਤਰੇ ਨੇ ਐਡੀ ਵੱਡੀ ਸਫਲਤਾ ਹਾਸਲ ਕੀਤੀ ਹੈ। ਬਾਕੀ ਮੈਂ ਵਾਹਿਗੁਰੂ ਤੇ ਵਿਸ਼ਵਾਸ ਰੱਖਦਾ ਜੀ। ਅਸੀਂ ਵੀ ਬੱਚਿਆਂ ਦੇ ਨਾਲ ਜਦੋਂ ਪੜ੍ਹਾਉਂਦੇ ਸੀ, ਬਹੁਤ ਇਨਸਾਫ ਕਰਦੇ ਸੀਗੇ। ਮੈਂ ਹਮੇਸ਼ਾ ਹੀ ਅਧਿਆਪਕਾਂ ਨੂੰ ਕਹਿੰਦਾ ਸੀਗਾ ਵੀ ਵਾਹਿਗੁਰੂ ਦੇਖਦਾ, ਉੱਤੋਂ ਰੱਬ ਦੇਖਦਾ। ਜੇ ਤੁਸੀਂ ਮੈਥੋਂ ਛੁਪ ਸਕਦੇ ਆ ਜਾਂ ਆਪਾਂ ਅਧਿਕਾਰੀਆਂ ਤੋਂ ਛੁਪ ਸਕਦੇ ਆ, ਪਰ ਰੱਬ ਤੋਂ ਛੁਪ ਨਹੀਂ ਸਕਦੇ। ਰੱਬ ਤੇ ਮੈਨੂੰ ਬਹੁਤ ਵਿਸ਼ਵਾਸ ਸੀ ਜੀ। ਉਸੇ ਸਦਕਾ ਬੱਚਿਆਂ ਨੂੰ ਮਿਹਨਤ ਕਰਾਈ, ਇਹ ਬੱਚਿਆਂ ਤੇ ਸਾਡਿਆਂ ਤੇ ਵੀ ਅਸਰ ਪਿਆ। ਉਸੇ ਸਦਕਾ ਸਾਨੂੰ ਇਹ ਸਫਲਤਾ ਹੈ ਜਿਹੜੀ ਉਹ ਹਾਸਲ ਹੋਈ ਹੈ ਜੀ।